ਸਾਲਾ ਦਰਦ ਹੀ ਬੜਾ ਹੋਇਆ। ਨੀਤੂ, ਉਹ ਗੱਲ ਸੁਣੀ ਮੇਰੀ।
ਹਾਂਜੀ। ਆ ਗਈ।
ਪਤਾ ਨਹੀਂ ਕੀ ਹੋਗਾ, ਛਾਤੀ ਦਰਦ ਬਹੁਤ ਹੋਈ ਯਾਰ।
ਤੁਹਾਨੂੰ ਕਿੰਨੇ ਵਾਰੀ ਕਿਹਾ, ਤੁਸੀਂ ਹਾਰਟ ਦੇ ਮਰੀਜ਼ ਹੋ, ਕੋਈ ਦਵਾਈ ਚੱਜ ਦੀ ਲੈ ਲਈਏ ਜਾ ਕੇ ਆਪਾਂ ਚੰਗੇ ਡਾਕਟਰ ਤੋਂ।
ਉਹ ਦਵਾਈ ਕਿੱਥੋਂ ਲੈਣਾ ਚਾਹੀਦੀ, ਅੱਗੇ ਕੁੜੀ ਦੇ ਫੀਸ ਮਸਾਂ ਭਰੀ ਆ ਲੋਕਾਂ ਤੋਂ ਮੰਗ ਤੰਗ ਕੇ, ਦਸ ਪੰਦਰਾਂ ਹਜ਼ਾਰ ਡਾਕਟਰ ਲਾ ਲੂ।
ਪੈਸੇ ਨੂੰ ਦਸ ਚੱਟ ਲਿਓ ਰੱਖ ਕੇ, ਜੇ ਕੁਛ ਹੋ ਗਿਆ ਤਾਂ ਕੱਲ੍ਹ ਨੂੰ।
ਚੱਲ ਕੋਈ ਨਹੀਂ।
ਚੱਲ ਤੁਸੀਂ ਐਂ ਕਰੋ, ਉੱਠ ਕੇ ਨਾ ਤਿਆਰ ਹੋ ਜਾਓ ਤੇ ਮੈਂ ਡੈਰੀ ਵਾਲੇ ਬਾਈ ਤੋਂ ਹੁਣੇ ਪੈਸੇ ਫੜ ਕੇ ਲਿਆਉਂਦੀ ਹਾਂ ਜਾ ਕੇ।
ਹਾਂ, ਤੂੰ ਕੋਈ ਨਹੀਂ, ਫੜ ਲੈ ਪੈਸੇ, ਤਿਆਰ ਹੋਣ ਨੂੰ ਕੀ ਆ, ਮੈਂ ਹੀ ਚੱਲ ਵੜੂ।
ਚੱਲ ਠੀਕ ਹੈ, ਫਿਰ ਮੈਂ ਆਉਂਦੀ ਹਾਂ, ਚੰਗਾ।
ਠੀਕ ਹੈ।
ਚਲੋ ਉੱਠੋ ਜੀ, ਦਵਾਈ ਲੈ ਕੇ ਆਈਏ ਆਪਾਂ।
ਡਾਰੀ ਵਾਲੇ ਨੇ ਦੇ ਤੇ ਪੈਸੇ?
ਡੈਰੀ ਵਾਲਾ ਕਹਿੰਦਾ ਨਾ ਭਾਬੀ ਮੈਂ ਘਰੋਂ ਜਾ ਕੇ ਪੈਸੇ ਲੈ ਕੇ ਆਉਣਾ, ਤੇ ਤੁਸੀਂ ਇੱਥੋਂ ਦੀ ਹੀ ਲੰਘਣਾ, ਜਾਣ ਲੱਗੇ ਕਹਿੰਦਾ ਮੈਥੋਂ ਪੈਸੇ ਫੜ ਕੇ ਲੈ ਜਾਇਓ।
ਤੂੰ ਇੱਕ ਕੰਮ ਕਰ, ਮੈਂ ਦਵਾਈ ਲੈ ਆਉਣਾ ਹੈ ਤੇ ਤੂੰ ਨਾ ਆਰਾਮ ਕਰ ਲਾ, ਤੇਰਾ ਗਾਂ ਨੇ ਪੈਰ ਮੇਤਾ, ਮੁੜ ਕੇ ਤੇਰੇ ਡੋਲ ਡਾਲ ਪੈ ਜੂ, ਘੰਟੇ ਨੂੰ ਫੇਰ ਕੰਮ ਕਰਨਾ ਪਸ਼ੂਆਂ ਦਾ।
ਨਾ ਜੀ, ਮੈਂ ਨਹੀਂ ਤੁਹਾਨੂੰ ਇਕੱਲਿਆਂ ਨੂੰ ਜਾਣ ਦਿੰਦੀ, ਮੈਂ ਤਾਂ ਨਾਲ ਚੱਲੂੰਗੀ ਤੁਹਾਡੇ।
ਉਹ ਕੱਲਾ ਨਹੀਂ ਜਾਂਦਾ ਬਾਈ, ਦਰਸ਼ਨ ਨੂੰ ਨਾਲ ਲੈ ਕੇ ਆਉਂਦਾ, ਅਸੀਂ ਘੰਟੇ 'ਚ ਮੁੜ ਆਵਾਂਗੇ, ਸਮਝਦੀ ਆ? ਉਹ ਕੋਈ ਗੱਲ ਨਹੀਂ, ਦਰਦ ਹੋਇਆ ਮਾੜਾ ਜਿਹਾ, ਅੱਗੇ ਥੋੜਾ ਘੱਟ ਹੁੰਦਾ, ਅੱਜ ਥੋੜਾ ਵੱਧ ਹੋ ਗਿਆ, ਠੀਕ ਹੈ, ਕੋਈ ਗੱਲ ਨਹੀਂ, ਮੈਂ ਜਾਣਾ ਬਾਈ ਦਰਸ਼ਨ ਨੂੰ ਨਾਲ ਲੈ ਕੇ, ਤੂੰ ਕਰ ਲਾ ਆਰਾਮ।
ਚਲੋ ਚਲੋ ਉਹ ਤਾਂ ਗੱਲ ਠੀਕ ਹੈ, ਪਰ ਤੁਸੀਂ ਨਾ ਧਿਆਨ ਨਾਲ ਜਾਇਓ, ਸਾਡੀ ਵੀ ਜ਼ਿੰਦਗੀ ਤੁਹਾਡੇ ਨਾਲ ਜੁੜੀ ਹੋਈ ਹੈ।
ਉਹ ਨਹੀਂ ਨਹੀਂ, ਬੇਫਿਕਰ ਹੋ ਜਾ ਤੂੰ।
ਨਾਲੇ ਮੇਰੀ ਗੱਲ ਸੁਣੋ, ਮੈਂ ਡੈਰੀ ਵਾਲੇ ਨੂੰ ਨਾ ਪੰਦਰਾਂ ਹਜ਼ਾਰ ਰੁਪਇਆ ਕਹਿ ਕੇ ਆਈ ਹਾਂ, ਤੇ ਪੰਦਰਾਂ ਹੀ ਫੜ ਲਿਓ ਉਦੋਂ।
ਹਾਂ। ਚੰਗਾ, ਫੜ ਲੈਣਾ ਮੈਂ। ਠੀਕ। ਓਹੋ, ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ? ਕਿੰਨੇ ਕੁ ਪੈਸੇ ਰਹਿੰਦੇ ਆਪਣੇ ਜੀ? ਥੋੜ੍ਹੀ ਮਜਬੂਰੀ ਸੀ ਮਾਸਟਰ ਜੀ, ਜੇ ਮਹੀਨਾ ਕੁ ਰੁਕ ਕੇ ਭਰ ਦਿੰਦਾ। ਨਹੀਂ, ਮੈਨੂੰ ਪਤਾ ਮਜਬੂਰੀ ਤਾਂ ਤੁਹਾਡੀ ਵੀ ਮੇਰੀ ਥੋੜ੍ਹੀ ਵੱਡੀ ਬਣੀ ਪਈ ਸੀ। ਮਹੀਨਾ ਕੁ ਟਾਈਮ ਦੇ ਦਿਓ ਜੀ। ਹਾਂਜੀ, ਚਲੋ ਠੀਕ ਹੈ ਫਿਰ, ਮੈਂ ਅੱਜ ਹੀ ਭਰ ਜਾਂਦਾ ਜੀ, ਭਰ ਜਾਂਦਾ ਜੀ, ਕੋਈ ਗੱਲ ਨਹੀਂ, ਅੱਜ ਹੀ ਭਰ ਜਾਂਦਾ। ਮਾਸਟਰ ਕਹਿੰਦਾ ਦੋ ਤਿੰਨ ਦਿਨਾਂ ਨੂੰ ਫੀਸ ਭਰ ਜੀ। ਦੋ ਤਿੰਨ ਦਿਨਾਂ ਨੂੰ ਕਿੱਥੋਂ ਪੈਸੇ ਆਉਣਗੇ ਮੇਰੇ ਕੋਲੇ? ਆਹੀ ਦਵਾਈ ਜੋਗੇ ਪੈਸੇ ਆ ਹਨਾ, ਦਵਾਈ ਲਿਆਵਾਂ ਕਿ ਮਨਪ੍ਰੀਤ ਦੀ ਫੀਸ ਭਰਾਂ? ਚੱਲ ਪਰਮਾਤਮਾ ਸਭ ਦਾ ਰਖਵਾਲਾ, ਆਪੇ ਕਰੂ ਮੇਰਾ, ਕੁੜੀ ਦੀ ਫੀਸ ਭਰ ਦਿੰਦਾ।
ਬੀਬੀ ਅੱਜ ਤਾਂ ਬਾਹਲਾ ਭੈੜਾ ਦਰਦ ਉੱਠਿਆ, ਅੱਗੇ ਤਾਂ ਕਿਤੇ ਨਹੀਂ ਇਹੋ ਜਿਹਾ ਦਰਦ ਉੱਠਿਆ ਇਹਨਾਂ ਦੇ।
ਤੇ ਫਿਰ ਤੂੰ ਨਾਲ ਤਾਂ ਜਾਂਦੀ ਉਹਦੇ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਤੇਰੀ ਮਾਸੀ ਕੋਲ ਉਹਦੀ ਭੱਜਿਆ ਹੀ, ਘਰੇ ਤਾਂ ਮੈਂ ਆ ਹੀ ਜਾਣਾ ਸੀ।
ਬੀਬੀ ਮੈਂ ਜਾਂਦੀ ਸੀ ਨਾਲ, ਕਹਿੰਦੇ ਮੈਂ ਦਰਸ਼ਨ ਬਾਈ ਨੂੰ ਨਾਲ ਲੈ ਕੇ ਜਾਣਾ।
ਨਹੀਂ ਭੈਣੇ, ਸ਼ਰੀਕ ਤਾਂ ਸ਼ਰੀਕ ਹੀ ਹੁੰਦਾ। ਜੇ ਅੱਜ ਪੁੱਤ ਹੁੰਦਾ ਤੇ ਉਹਨੂੰ ਕਦੋਂ ਦਾ ਮੋਟਰਸਾਈਕਲ ਤੇ ਲੈ ਜਾਂਦਾ।
ਲੈ ਉਹ ਆ ਗਏ ਬੀਬੀ।
ਆ ਗਿਆ ਪੁੱਤ? ਠੀਕ ਹੈ।
ਲੈਣ ਦੀ ਦਵਾਈ ਜੀ?
ਆ ਲੈ ਆਇਆ। ਬੇਬੇ ਤੂੰ ਮਹਾਂ ਤਾਂ ਗਈ ਸੀ ਮਾਸੀ ਕੋਲ, ਤੂੰ ਹੁਣ ਭੱਜਣਾ ਸੀਗਾ।
ਵੇ ਪੁੱਤ, ਮੈਂ ਤਾਂ ਜਦ ਤੇਰਾ ਸੁਣ ਲਿਆ ਨਾ ਤੇ ਮੈਥੋਂ ਉੱਥੇ ਕਿੱਥੇ ਰਹਿ ਜਾਂਦਾ। ਮੈਂ ਤਾਂ ਉਹਦੇ ਆਪਦੇ ਭਾਂਜੇ ਨੂੰ ਕਿਹਾ, ਭਾਈ ਮੈਂ ਤਾਂ ਦਵਾ ਛੱਡਿਆ ਉੱਤੇ।
ਉਹ ਕੁਛ ਨਹੀਂ ਹੁੰਦਾ। ਆਹ ਫੜ ਦਵਾਈ।
ਤੇ ਆਹ ਦਵਾਈ ਕਿਵੇਂ ਥੋੜੀ ਜਿਹੀ ਆ ਥੋੜੀ ਦਵਾਈ?
ਉਹ ਦਵਾਈ ਨਾ, ਉਹ ਨਹੀਂ ਨਹੀਂ ਦਵਾਈ ਡਾਕਟਰ ਕੋਲ ਨਾ ਥੋੜੀ ਜਿਹੀ ਉੱਥੇ ਹਸਪਤਾਲ 'ਚ, ਉਹਨੇ ਦੋ ਦਿਨਾਂ ਹੀ ਦਿੱਤੀ ਆ, ਤੇ ਉਹ ਕਹਿੰਦਾ ਵੀ ਬਾਕੀ ਦਵਾਈ ਦੋ ਦਿਨਾਂ ਨੂੰ ਬਾਅਦ 'ਚ ਲੈ ਜੀ, ਠੀਕ ਆ। ਟੈਸਟ ਟੂਸਟ ਸਾਰੇ ਕਰਾ ਦੇ, ਮੈਂ ਪੈਸੇ ਜਮ੍ਹਾਂ ਕਰਾਇਆ ਉਹਨਾਂ ਨੂੰ।
ਚਲੋ
ਚੱਲ ਪੁੱਤ, ਤੂੰ ਧਿਆਨ ਨਾਲ ਦਵਾਈ ਖਾ ਲੈ ਇਹ ਜਿਹੜੀ ਹੈਗੀ ਆ।
ਕੋਈ ਨਹੀਂ ਬੇਬੇ, ਤੂੰ ਇੱਕ ਕੰਮ ਕਰ, ਪਾਣੀ ਲੈ ਹੋਰ।
ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ ਚੰਗਾ। ਆ ਬੀਬੀ ਇੱਥੇ ਹੀ ਰੱਖ ਲੈ ਦਵਾਈ, ਆਹ ਲਓ ਪਾਣੀ। ਵੈਸੇ ਟੈਸਟ ਤਾਂ ਧਿਆਨ ਨਾਲ ਕਰਵਾ ਲਏ ਸੀ ਨਾ ਤੁਸੀਂ?
ਡਾਇਟ ਸਾਰੇ ਕਰਵਾ ਲਏ, ਬਸ ਉਹ ਕਹਿੰਦਾ ਦੋ ਦਿਨਾਂ ਨੂੰ ਦਵਾਈ ਲੈ ਜੀ, ਇੰਨੀ ਕੁ ਦਵਾਈ ਦੇ ਦਿੱਤੀ ਉਹਨੇ।
ਪੁੱਤ, ਫਿਰ ਤੈਨੂੰ ਡਾਕਟਰ ਨੇ ਤਾਂ ਨੀ ਕੀ ਦੱਸਿਆ?
ਕੋਈ ਬੇਬੇ ਉਹਦਾ ਬਸ ਥੋੜਾ ਆਰਾਮ ਕਰ ਲਾ, ਛਾਤੀ ਦਰਦ ਬਾਈ ਨਾਰਮਲ ਹੀ ਹੋ ਜਾਂਦਾ, ਹੋ ਗਿਆ। ਬੇਬੇ ਤੂੰ ਰੱਬ ਦੇ ਭਰੋਸਾ ਰੱਖਿਆ, ਆਪਾਂ ਨੇ ਕਦੇ ਕਿਸੇ ਦਾ ਮਾੜਾ ਕਰਿਆ, ਆਪੇ ਕਰ ਦੂ।
ਪੁੱਤ, ਦਵਾਈ ਦਾ ਟਾਈਮ ਨਾਲ ਖਾਈ ਚੱਲਣਾ।
ਹਾਂ ਬੇਬੇ, ਲੈ ਆ ਦੋ ਦਿਨਾਂ ਦੇ, ਦੋ ਦਿਨਾਂ ਬਾਅਦ ਮੈਂ ਹੋਰ ਲੈ ਆਉਂਦਾ। ਬੇਬੇ ਹੁਣ ਆਪਾਂ ਨਾ ਮਾਸੀ ਕੋਲੇ ਦੋਨੇ ਮਾਂ ਪੁੱਤ ਚੱਲਾਂਗੇ, ਠੀਕ ਹੈ?
ਹਾਂ ਪੁੱਤ।
ਨਾਲੇ ਆਪਾਂ ਰਾਤ ਲਾ ਆਵਾਂਗੇ।
ਚੱਲ ਠੀਕ ਆ ਪੁੱਤ, ਤੂੰ ਠੀਕ ਹੋ ਜਾ, ਫੇਰ ਹੀ ਚੱਲਾਂਗੇ।
ਹਾਂ ਬੇਬੇ, ਮੈਂ ਆਰਾਮ ਕਰ ਲਈ ਤਾਂ।
ਚੱਲ ਕਰ ਲਾ ਮੇਰਾ ਪੁੱਤ, ਆਰਾਮ ਕਰ ਲਾ।
ਬੀਬੀ ਮੈਂ ਨਾ ਇੱਕ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ ਪੁੱਤ। ਹਾਂ ਦੱਸ ਪੁੱਤ।
ਅੱਜ ਨਾ ਆਪਾਂ ਇਹਨਾਂ ਦੀ ਦਵਾਈ ਵਾਸਤੇ ਉਹ ਡੈਰੀ ਵਾਲਿਆਂ ਤੋਂ ਪੰਦਰਾਂ ਹਜ਼ਾਰ ਰੁਪਈਆ ਫੜ ਲਿਆ, ਤੇ ਅੱਜ ਮਨਪ੍ਰੀਤ ਵੀ ਮੈਨੂੰ ਕਹਿ ਕੇ ਗਈ ਆ, ਕਹਿੰਦੀ ਮੇਰੇ ਸਕੂਲ ਦੀ ਫੀਸ ਰਹਿੰਦੀ ਆ ਤੇ ਉਹ ਭਰੋ।
ਹਾਂ, ਅੱਛਾ।
ਤੇ ਮੇਰਾ ਇਰਾਦਾ ਆਇਆ ਸੀ ਮੈਂ ਅੱਜ ਉਹ ਦਰਸ਼ਨ ਬਾਈ ਨੂੰ ਨਾ ਪੈਸੇ ਪੁੱਛ ਕੇ ਆਵਾਂ।
ਪੁੱਛ ਲਾ ਪੁੱਤ, ਦੇ ਦੂਗਾ ਉਹ, ਆਪਣੇ ਸਰੀਕੇ ਦਾ ਮਸਲਾ ਹੈ।
ਨਹੀਂ ਨਹੀਂ ਬੀਬੀ, ਉਹ ਨਹੀਂ ਜਵਾਬ ਦਿੰਦਾ ਬਾਈ ਆਪਾਂ ਨੂੰ।
ਚੱਲ ਪੁੱਛ ਲਾ ਪੁੱਤ।
ਤੇ ਨਾਲੇ ਬੀਬੀ ਮਾੜੀ ਜਿਹੀ ਨਿਗਾਹ ਰੱਖੀ ਇਹਨਾਂ ਚੰਗਾ, ਮੈਂ ਹੁਣੇ ਆ ਜਾਂਦੀ ਆ।
ਹਾਂ ਹਾਂ, ਠੀਕ ਆ, ਕੋਈ ਨੀ, ਦੇਖ ਲੂੰਗੀ। ਕੋਈ ਨੀ।
ਲੈ ਚੱਲ ਸ਼ੁਕਰ ਆ ਬਾਈ ਦਰਸ਼ਨ ਵੀ ਘਰੇ ਹੀ ਬੈਠਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਹੋਰ ਬਾਈ ਸਿਹਤਾਂ ਠੀਕ ਹੈ?
ਹਾਂ, ਸਿਹਤਾਂ ਠੀਕ ਹੈ ਭਾਈ। ਹੋਰ ਤੁਸੀਂ ਸੁਣਾਓ, ਤੁਹਾਡੇ ਪੈਰ ਦਾ ਕੀ ਹਾਲ ਆ?
ਪੈਰ ਨੂੰ ਤਾਂ ਪਤਾ ਨਹੀਂ ਬਾਈ ਕੀ ਹੋ ਗਿਆ, ਠੀਕ ਹੀ ਨਹੀਂ ਹੁੰਦਾ ਗਾ।
ਬਹਿ ਬਹਿ ਜਾਓ ਭਾਈ। ਤੂੰ ਪਸ਼ੂ ਦੇਖ ਕੇ ਬੰਨਿਆ ਕਰ, ਦੇਖ ਲੈ ਤੇਰੇ ਪੈਰ ਦਾ ਕੀ ਹਾਲ ਕਰਤਾ। ਸਾਰੀ ਦਿਹਾੜੀ ਪਸ਼ੂਆਂ 'ਚ ਵੜੀ ਰਹਿੰਦੀ ਆ, ਹੁਣ ਚਾਰ ਦਿਨ ਆਰਾਮ ਕਰ ਲਾ।
ਕੀ ਕਰੀਏ ਬਾਈ, ਕੰਮ ਕੀਤੇ ਬਿਨਾਂ ਸਰਦਾ ਨਹੀਂ। ਸਾਡੇ ਤਾਂ ਸਾਰੀ ਨਾ ਕਮਾਈ ਕੁੜੀ ਦੀ ਫੀਸਾਂ 'ਚ ਚਲੀ ਜਾਂਦੀ ਆ।
ਉੱਤੋਂ ਅੱਜ ਇਹ ਬਿਮਾਰ ਹੋਏ ਪਏ ਆ, ਤੇ ਦਸ ਹਜ਼ਾਰ ਰੁਪਈਆ ਦੇ ਬਾਈ ਬਣ ਕੇ। ਬਾਈ, ਮੈਂ ਕੁੜੀ ਦੀ ਨਾ ਫੀਸ ਭਰਨੀ ਆ।
ਕੁੜੀ ਦੀ ਫੀਸ ਤਾਂ ਅਮਰਜੀਤ rajveer ਭਰਿਆ ਆ ਚੌਦਾਂ ਹਜ਼ਾਰ ਰੁਪਈਆ, ਮੈਂ ਨਾਲ ਹੀ ਗਿਆ ਸੀ, ਅਜੇ ਘੰਟਾ ਹੋਇਆ ਸਾਨੂੰ ਆਇਆਂ ਨੂੰ।
ਬਾਈ, ਉਹ ਤਾਂ ਅੱਜ ਬਾਹਲਾ ਬਿਮਾਰ ਸੀ, ਤਾਂ ਹੀ ਤਾਂ ਡੈਰੀ ਤਾਂ ਪੰਦਰਾਂ ਹਜ਼ਾਰ ਰੁਪਈਆ ਫੜ ਕੇ ਆਪਦੀ ਦਵਾਈ ਖਾਤਰ ਲੈ ਕੇ ਗਿਆ ਸੀ।
ਮੇਰੇ ਕੋਲ ਤਾਂ rajveer ਨੇ ਗੱਲ ਹੀ ਨਹੀਂ ਕੀਤੀ ਵੀ ਮੈਂ ਬਿਮਾਰ ਆ। ਮੈਨੂੰ ਤਾਂ ਕਹਿੰਦਾ ਮੈਂ ਕੁੜੀ ਦੀ ਫੀਸ ਭਰ ਕੇ ਆਉਣੀ ਆ, ਮੇਰੇ ਜੋੜਾਂ 'ਚ ਮਾੜਾ ਜਿਹਾ ਦਰਦ ਹੁੰਦਾ। ਆਉਣ ਲੱਗਿਆ ਆਪਣੇ ਪਿੰਡ ਵਾਲੇ ਮੈਡੀਕਲ ਸਟੋਰ ਤੋਂ ਦੋ ਪੱਤੇ ਦਰਦ ਦੀਆਂ ਗੋਲੀਆਂ ਲੈ ਆਇਆ।
ਦੇਖ ਲੈ ਬਾਈ, ਹੁਣ ਤਾਂ ਪਤਾ ਹੀ ਆ ਨਾ rajveer ਅਟੈਕ ਦਾ ਮਰੀਜ਼ ਆ, ਤੇ ਪੈਸੇ ਤਾਂ ਫੜੇ ਸੀ ਦਵਾਈ ਵਾਸਤੇ, ਤੇ ਕੁੜੀ ਦੀ ਲੈ ਫੀਸ ਭਰਿਆ ਆ।
ਭਾਈ ਅਮਰਜੀਤ, ਅੱਜ ਕੱਲ੍ਹ ਸਕੂਲਾਂ ਵਾਲਿਆਂ 'ਤੇ ਇੰਨੀ ਸ਼ਰਮ ਲਾਈ ਆ ਨਾ, ਦੋ ਦਿਨ ਬੱਚੇ ਦੀ ਫੀਸ ਲੇਟ ਹੋ ਜੇ ਤੇ ਘਰੇ ਫੋਨ ਲਾਉਣ ਲੱਗ ਪੈਂਦੇ ਆ।
ਇਹ ਤਾਂ ਬਾਈ ਤੁਹਾਡੀ ਗੱਲ ਬਿਲਕੁਲ ਸਹੀ ਆ।
ਅਮਰਜੀਤ, ਤੂੰ ਫਿਕਰ ਨਾ ਕਰ, ਮੈਂ rajveer ਨੂੰ ਆਪੇ ਦਵਾਈ ਦਵਾ ਲਿਆਉਣਾ, ਜਿੰਨੇ ਪੈਸੇ ਲੱਗੇ ਮੈਂ ਆਪੇ ਲਾਊਂ ਆਪਦੇ ਕੋਲ।
ਬਾਈ, ਜਿੰਨੇ ਤੁਹਾਡੇ ਪੈਸੇ ਲੱਗੇ ਨਾ, ਅਸੀਂ ਜਲਦੀ ਜਲਦੀ ਤੁਹਾਡੇ ਪੈਸੇ ਮੋੜ ਦਾਂਗੇ ਉਹਨੇ।
ਕੋਈ ਗੱਲ ਨਹੀਂ ਭਾਈ, ਆਪਣੀ ਇੱਕ ਘਰ ਵਾਲੀ ਗੱਲ ਹੈ, ਜਦੋਂ ਤੁਹਾਡਾ ਹੱਥ ਸੌਖਾ ਹੋਇਆ ਉਦੋਂ ਪੈਸੇ ਮੋੜ।
ਧੰਨਵਾਦ ਬਾਈ ਤੁਹਾਡਾ, ਤੁਸੀਂ ਨਾ ਸਾਡੇ ਨਾਲ ਕਿਤੇ ਸ਼ਰੀਕੇ ਵਾਲੀ ਗੱਲ ਨਹੀਂ ਕੀਤੀ, ਨਹੀਂ ਤਾਂ ਅੱਜ ਕੱਲ੍ਹ ਨਾ ਬਾਈ ਕੋਈ ਮੰਗੀ ਪੰਜੀ ਨਹੀਂ ਦਿੰਦਾ।
ਭਾਈ, ਮੈਂ ਉਹ ਇਨਸਾਨ ਨੂੰ ਇਨਸਾਨ ਹੀ ਸਮਝਦਾ ਜਿਹੜਾ ਦੂਜੇ ਬੰਦੇ ਦੀ ਮਦਦ ਨਾ ਕਰ ਸਕੇ। ਦੋ ਟਾਈਮ ਸੁੱਖ ਸ਼ਾਂਤੀ ਨਾਲ ਰੋਟੀ ਮਿਲ ਜੇ ਤੇ ਆਪਦੇ ਭੈਣ ਭਰਾਵਾਂ ਦੇ ਵਿੱਚ ਮਿਲ ਵਰਤਣ ਰਹਿ ਜੇ, ਬਸ ਇਹੀ ਅਸਲ ਜ਼ਿੰਦਗੀ ਹੈ। ਚੱਲ ਭਾਈ, ਤੂੰ ਘਰ ਨੂੰ ਚੱਲ, rajveer ਨੂੰ ਤਿਆਰ ਕਰ ਤੇ ਮੈਂ ਪੈਸੇ ਚੱਕ ਕੇ ਹੁਣੇ ਆਉਣਾ।
ਚੱਲ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਕਿਵੇਂ ਮੁੰਡਿਆ, ਠੀਕ ਹੈ ਹੁਣ?
ਠੀਕ ਆ
ਬੁਖਾਰ ਬੁਖੂਰ ਤਾਂ ਨਹੀਂ?
ਨਾ, ਬਸ ਠੀਕ ਹੈ, ਥੋੜਾ ਦਰਦ ਜ਼ਿਆਦਾ ਹਲਕਾ, ਬਸ ਹੋ ਜੂ ਠੀਕ, ਦਵਾਈ ਲਈ ਆ।
ਦਵਾਈ ਤੁਸੀਂ ਹਸਪਤਾਲ 'ਚੋਂ ਲੈ ਕੇ ਆਏ ਸੀ?
ਓਏ ਹਾਂ ਹਾਂ, ਹਸਪਤਾਲ 'ਚ ਹੀ ਲੈ ਗਿਆ। ਹੁਣ ਤੈਨੂੰ ਦੱਸ ਕੀ ਸ਼ੱਕ ਹੋ ਗਿਆ?
ਮੈਨੂੰ ਲੱਗਦਾ ਤੁਹਾਡਾ ਹਸਪਤਾਲ ਕੁੜੀ ਦੇ ਕਾਲਜ 'ਚ ਨੀਗਾ। ਨਾਲੇ ਬਾਈ ਦਰਸ਼ਨ ਨੇ ਮੈਨੂੰ ਸਾਰੀ ਗੱਲ ਦੱਸਤੀ ਆ।
ਉਹ ਫਿਰ ਕੀ ਕਰਦਾ, ਇੱਥੋਂ ਘਰੋਂ ਨਿਕਲਿਆ ਤੇ ਕੁੜੀ ਦੇ ਕਾਲਜ ਚੋਂ ਫੋਨ ਆ ਗਿਆ, ਕਹਿੰਦੇ ਫੀਸ ਭਰੋ ਦੋ ਦਿਨਾਂ ਦੇ ਵਿੱਚ ਵਿੱਚ। ਉਹ ਦੋ ਦਿਨਾਂ ਨੂੰ ਕਿੱਥੋਂ ਡਾਲਰ ਲਿਆਉਂਦਾ ਮੈਂ? ਉਹੀ ਚੱਕ ਕੇ ਪੈਸੇ ਮੈਂ ਕੁੜੀ ਦੇ ਸਕੂਲ ਜਮ੍ਹਾਂ ਕਰਾਇਆ। ਉਹ ਕੋਈ ਗੱਲ ਨਹੀਂ, ਹੁਣ ਠੀਕ ਆ ਥੋੜ੍ਹਾ ਜਿਹਾ, ਤੇ ਦੋ ਚਾਰ ਦਿਨ ਨੂੰ ਆਉਣਗੇ ਪੈਸੇ, ਮੈਂ ਲਿਆਉਂਗਾ ਦਵਾਈ ਆਪੇ। ਬਾਕੀ ਪਰਮਾਤਮਾ ਕਰੂਗਾ ਭਲੀ, ਕੁਛ ਹੁੰਦਾ ਹੋ ਸਕਦਾ ਬਿਨਾਂ ਦਵਾਈ ਤੋਂ ਸਰ ਜੇ।
ਤੁਸੀਂ ਉੱਠ ਕੇ ਨਾ ਦਵਾਈ ਲੈ ਕੇ ਆਓ, ਬਾਈ ਦਰਸ਼ਨ ਆਈ ਜਾਂਦਾ ਤੇ ਆਪਾਂ ਉਹਨੂੰ ਪੈਸੇ ਬਾਅਦ 'ਚ ਦੇ ਦਾਂਗੇ।
ਚੱਲ ਕੋਈ ਨਹੀਂ, ਮੈਂ ਜਾ ਵੜਦਾ, ਆ ਜਾਂਦੇ ਬਾਈ ਨੂੰ।
ਕੀ ਭਾਈ ਤੂੰ ਸਾਰਾ ਦਿਨ ਕੁੜੀ ਕੁੜੀ ਲਾਈ ਐ, ਤੈਨੂੰ ਹੋਰ ਕਿਸੇ ਦੀ ਚਿੰਤਾ ਨਹੀਂ ਗੀ? ਤੇਰੀ ਮਾਂ ਵੀ ਬੈਠੀ ਐ, ਟੱਬਰ ਵੀ ਬੈਠਾ ਤੇਰਾ। ਜਾ ਉੱਠ ਕੇ ਖੜਾ ਹੋ, ਦਵਾਈ ਲੈ ਕੇ ਆ, ਉੱਠ।
ਕੋਈ ਨਹੀਂ ਬਾਬੇ, ਲੈ ਆਉਣਾ ਲੈ ਆਉਣਾ, ਕੋਈ ਨੀ, ਮੈਂ ਜਾ ਵੜਦਾ। ਆਏ।
rajveer, ਤੂੰ ਜਮਾਂ ਹੀ ਕਮਾਲ ਕਰਤੀ ਯਾਰ, ਮੇਰੇ ਕੋਲੇ ਬਿਲਕੁਲ ਗੱਲ ਹੀ ਨਹੀਂ ਕੀਤੀ। ਮੈਂ ਕਦੇ ਤੇਰੇ ਨਾਲ ਸਰੀਕੇ ਵਾਲੀ ਗੱਲ ਕੀਤੀ ਆ? ਚੱਲ ਉੱਠ ਖੜਾ ਹੋ ਕੇ ਦਵਾਈ ਲੈ ਕੇ ਆਈਏ।
ਚੱਲਦੇ ਆ ਚੱਲਦੇ ਆ ਬਾਈ, ਮਜਬੂਰੀਆਂ ਇੰਨੀਆਂ ਬਣ ਗਈਆਂ, ਮੈਂ ਕੀ ਕਰਾਂ ਯਾਰ।
ਜੇ ਮਜਬੂਰੀਆਂ ਨੇ ਲੱਗਦਾ, ਆਪਦਾ ਵੀ ਧਿਆਨ ਕਰ ਲਿਆ ਕਰ, ਵੇਖ ਲੈ ਆਪਦਾ ਕੀ ਹਾਲ ਬਣਾ ਲਿਆ ਭਾਈ।
ਉਹ ਤੂੰ ਕਿਵੇਂ ਦੱਸ ਜੀ ਹੋਈ ਬੈਠੀ ਆ?
ਵੈਸੇ ਹੀ ਬੈਠੀ ਹਾਂ, ਪਾਣੀ ਲੈ ਕੇ ਆਵਾਂ?
ਉਹ ਨਹੀਂ ਨਹੀਂ, ਪਾਣੀ ਤਾਂ ਹੁਣ ਪੀ ਕੇ ਆਇਆ ਮੈਂ। ਨਹੀਂ ਤਾਂ ਵੀ ਕੀ ਗੱਲ ਆ?
ਕੁਛ ਨਹੀਂ, ਕੋਈ ਗੱਲ ਨਹੀਂ।
ਲੈ ਵੀ ਉਹ ਤੇਰੇ ਟੈਨਸ਼ਨ ਦਵਾਈ ਨਾ, ਤੇਰਾ ਭਰਾ ਆ ਗਿਆ। ਹੋਰ ਵੀ ਮੱਖਣਾ, ਕੀ ਹਾਲ ਚਾਲ?
ਹੋਰ ਵੀਰੇ, ਠੀਕ ਆ?
ਹਾਂ ਠੀਕ ਆ ਭੈਣੇ, ਹੋਰ ਕਿਵੇਂ ਦੱਸ ਜੇ ਬੈਠੇ ਹੋ?
ਬਸ ਹੋਰ
ਹੋਰ ਭੈਣੇ ਕਿਵੇਂ ਰੋ ਪਈ?
ਤੈਨੂੰ ਪਤਾ ਤਾਂ ਹੈ ਇਹਦੀ ਆਦਤ ਦਾ, ਜਦੋਂ ਤੂੰ ਆਉਣਾ ਤੇ ਰੋ ਕੇ ਸਵਾਗਤ ਕਰਦੀ ਹੁੰਦੀ ਹੈ।
ਵੀਰੇ, ਤੈਨੂੰ ਪਤਾ ਤਾਂ ਹੈਗਾ, ਤੈਥੋਂ ਬਿਨਾਂ ਸਾਡਾ ਕੌਣ ਆ? ਬਾਪੂ ਪੂਰਾ ਹੋ ਗਿਆ ਆਪਣਾ, ਦੇਖ ਲਾ, ਉਦੋਂ ਬਾਅਦ ਤੂੰ ਹੀ ਆ ਮੇਰਾ ਤਾਂ।
ਭੈਣੇ ਮੈਂ ਤੇਰੇ ਨਾਲ ਹੀ ਖੜਾ ਆ, ਮੈਂ ਕਿਹੜਾ ਤੈਥੋਂ ਪਾਸੇ ਆ ਵੱਟਿਆ।
ਚੱਲ ਵੀਰੇ, ਮੈਂ ਪਾਣੀ ਲੈ ਕੇ ਆਉਣੀ ਆ, ਇੱਧਰ ਬੈਠ ਜਾ ਛਾਵੇਂ ਨਾਲੇ।
ਹੋਰ ਮੱਖਣਾ?
ਵਧੀਆ ਬਾਈ rajveer, ਤੂੰ ਸੁਣਾ।
ਵਧੀਆ
ਹੋਰ?
ਵਧੀਆ। ਇਹ ਹੁਣ ਪਾਣੀ ਲੈਣ ਜਾ ਵੜੀ, ਹੁਣ ਐ ਨਹੀਂ ਆਉਂਦੀ, ਇਹ ਰਸੋਈ ਚ ਰੋ ਰੋ ਕੇ ਆਊਗੀ। ਮੱਖਣਾ ਯਾਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬਾਈ। ਦੱਸ ਬਾਈ।
ਉਹ ਇਹ ਨਾ ਯਾਰ ਦਿਮਾਗ ਤੇ ਲੋਡ ਲਈ ਬੈਠੀ ਆ ਨਾ, ਪਹਿਲਾਂ ਤੇਰੀ ਬੇਬੇ ਉੱਠ ਗਈ ਹਨਾ, ਤੇ ਹੁਣ ਬਾਪੂ ਦੀ ਡੈਥ ਹੋ ਗਈ ਹਨਾ। ਤੇ ਇਹ ਜਦੋਂ ਜਾਂਦੀ ਆ ਨਾ, ਆਨੀ ਬਹਾਨੀ ਜੇ ਤੇਰੇ ਘਰ ਵਾਲੀ ਯਾਰ ਇਹਨੂੰ ਮਿਹਣੇ ਮੁਹਣੇ ਮਾਰ ਦਿੰਦੀ ਹਨਾ। ਤੇ ਹੁਣ ਤਾਂ ਅਗਲਾ ਤੁਹਾਡੇ ਕੋਲ ਮੈਂ ਦੋ ਵਾਰੀ ਜਾ ਆਇਆ, ਹੁਣ ਡੇਢ ਸਾਲ ਹੋ ਗਏ ਉੱਥੇ ਗਈ ਨੀ।
ਬਾਈ ਉਹ ਬੜਬੋਲੀ ਆ, ਦਿਲ ਦੀ ਤਾਂ ਨਹੀਂ ਮਾੜੀ।
ਉਹ ਮੱਖਣਾ ਇੱਕ ਗੱਲ ਦੱਸਾਂ ਭਰਾਵਾ, ਦੇਖ ਆਪਾਂ ਭਰਾਵਾਂ ਵਰਗੇ ਆ, ਆਪਣੇ ਕੋਈ ਫਰਕ ਹੋਇਆ?
ਨਾ ਬਾਈ ਕੋਈ ਫਰਕ।
ਇਹ ਜਨਾਨੀ ਜਾਤ ਦੀ ਇਸ ਗੱਲ ਨੇ ਨਾ ਹਰ ਇੱਕ ਬੰਦਾ ਕਹਿੰਦਾ ਬੜਬੋਲੀ ਹੈ, ਬੜਬੋਲੀ ਹੈ। ਯਾਰ ਜਿਹਦੀ ਜੀਭ ਹੀ ਕਾਲੀ ਹੈ ਉਹ ਸਿਆਣਾ ਕਿੱਥੋਂ ਹੋ ਜੂ? ਇਹਦਾ ਬੁੜੀਆਂ ਨੇ ਇੱਕ ਨਾ ਬਣਾ ਰੱਖਿਆ, ਠੀਕ ਹੈ। ਹੁਣ ਗੱਲ ਸੁਣ ਯਾਰ, ਤੇਰੀ ਭੈਣ ਇਹ ਕਿਹੜਾ ਤੇਰੀ ਲੈਣ ਜਾਂਦੀ ਉੱਥੇ ਤੋਂ ਹਨਾ। ਮੇਰਾ ਹੀ ਹੁੰਦਾ ਵੀ ਕੁੜੀਆਂ ਦਾ ਸਵਾਗਤ ਹੀ ਹੁੰਦਾ ਵੀ ਹਾਂ ਵੀ ਆਹ ਮੇਰਾ ਪੇਕਾ ਘਰ ਹੈ, ਜਾਂ ਮੇਰਾ ਆਹ ਨਾ ਵੀ ਮੈਂ ਛੱਡ ਕੇ ਗਈ ਸੀ ਇਹਨੂੰ। ਤੇ ਉਹਨਾਂ ਨੇ ਕੀ ਆ, ਸਾਲ 'ਚ ਇੱਕ ਵਾਰੀ ਜਾਣਾ, ਛੇ ਮਹੀਨੇ ਜਾਣਾ।
ਮੇਰਾ ਵੀ ਇਹਨਾਂ ਬਿਨਾਂ ਕੌਣ ਆ ਬਾਈ, ਮੈਨੂੰ ਵੀ ਤੁਹਾਡਾ ਹੀ ਆਸਰਾ।
ਮੱਖਣਾ ਇਹ ਤਾਂ ਨਾ ਤੇਰਾ ਬਾਈ ਸਾਡੇ ਤੋਂ ਵੀ ਵੱਧ ਕਰਦੀ ਹੈ ਹਨਾ। ਜਦੋਂ ਆਖੂ ਉਹਨੂੰ ਐ ਨਾ ਹੋ ਜੇ, ਉਹਦਾ ਪਤਾ ਕਰ ਲਾ। ਲੈ ਤੈਨੂੰ ਫੋਨ ਮੈਂ ਲਾਉਣਾ, ਇਹ ਫੋਨ ਨਹੀਂ ਲਾਉਂਦੀ।
ਇਹ ਤਾਂ ਹੈ ਬਾਈ।
ਹਾਂ ਤੇ ਲਵਾਊ ਇਹ।
ਚੱਲ ਕੋਈ ਗੱਲ ਨਹੀਂ ਬਾਈ, ਕਰਕੇ ਮੈਂ ਬੈਠ ਕੋਲ ਭੁੱਲਦਾ, ਉਹਦੀ ਵੀ ਸੱਚ ਵੀ ਇਹ ਗੱਲ ਕੋਈ ਕਵੇ ਇਹਨਾਂ ਨੂੰ।
ਹੋਰ ਤਾਂ ਗੱਲ ਨਹੀਂ ਮੱਖਣਾ, ਜਦੋਂ ਉਹਨੂੰ ਕਹਾ ਆਉਂਦੀ ਜਾਂਦੀ ਹੈ, ਕੀ ਹੈ ਯਾਰ, ਦੋ ਬਿਸਕੁਟ ਹੈ, ਇੱਕ ਕੱਪ ਚਾਹ ਦਾ, ਬਹੁਤਾ ਦੋ ਡੰਗ ਰੋਟੀ ਖਾ ਲੂ, ਹੋਰ ਕੀ, ਉਹਨੂੰ ਮਾੜਾ ਆਦਰ ਮਾਣ ਕਰ ਦਿਆ ਕਰ ਯਾਰ। ਹੋਰ ਕੁੜੀਆਂ ਨੂੰ ਘਰ 'ਚ ਕੀ ਚਾਹੀਦਾ ਹੁੰਦਾ, ਠੀਕ ਹੈ।
ਬਾਈ ਗੱਲ ਹੀ ਕੋਈ ਨਹੀਂ, ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ।
ਜੇ ਮੈਨੂੰ ਕੋਈ ਦੱਸਦਾ ਪਹਿਲਾਂ ਪਤਾ ਹੁੰਦਾ ਤਾਂ ਫੇਰ ਹੀ ਸੀ ਨਾ।
ਉਹ ਤੇ ਉਹ ਗੱਲ ਤਾਂ ਨਹੀਂ ਕਰਦੀਆਂ। ਦੇਖ ਤੈਨੂੰ ਫੇਰ ਦੱਸਦਾ, ਫੋਨ ਮੇਰੇ ਤੋਂ ਲਵਾਊ, ਮੱਖਣ ਨੂੰ ਫੋਨ ਲਾ ਲਾ, ਉਹ ਕਿਵੇਂ ਆ, ਉਹਦੇ ਜਵਾਕ ਕਿਵੇਂ ਆ। ਇੱਥੇ ਬੈਠੀ ਆਪ ਬਿਲਕੀ ਜਾਊਗੀ, ਤੇਰੇ ਨਾਲ ਗੱਲ ਕਿਉਂ ਨਹੀਂ ਕਰਦੀ? ਮੈਂ ਕਿਹਾ ਤੂੰ ਗੱਲ ਕਰ ਲਿਆ ਕਰ। ਨਹੀਂ ਅੱਗੋਂ ਦੀ ਬਹੂ ਤੁਹਾਨੂੰ ਤੰਗ ਕਰੂਗੀ, ਉਹ ਐਂ ਕਰੂ, ਮੇਰੇ ਨਾਲ ਲੜ ਪਈ, ਉਹ ਮਿਹਣੇ ਦਿੰਦੀ ਸੀ, ਕੋਈ ਸੂਟ ਭਾਲਦੀਆਂ ਰੱਖੜੀ ਵੇਲੇ ਜੇ ਉਹ। ਇਹਨਾਂ 'ਚ ਕੁਛ ਨਾ ਕੁਛ ਮੱਖਣਾ ਹੁੰਦਾ ਹੈ, ਪਰ ਆਪਾਂ ਬੰਦੇ ਜਾਤ ਆ, ਆਪਾਂ ਟੈਨਸ਼ਨ ਲੱਭਣੇ, ਕੋਈ ਗੱਲ ਨਹੀਂ, ਆਪਾਂ ਨੂੰ ਸਭ ਸਹੀ ਲੱਗਦਾ ਕਿਉਂਕਿ ਆਪਾਂ ਆਪ ਸਹੀ ਹਾਂ।
ਆ ਲਓ ਵੀਰੇ ਪਾਣੀ।
ਤੂੰ ਗੱਲ ਦੱਸ ਭੈਣੇ ਪਹਿਲਾਂ ਮੈਨੂੰ ਕੀ ਹੋਈ ਐ, ਪਾਣੀ ਤਾਂ ਮੈਂ ਬਾਅਦ ਚ ਹੀ ਪੀਊਂ।
ਮੈਨੂੰ ਲੱਗਦਾ ਬਾਈ ਨੂੰ ਤੁਸੀਂ ਕੁਛ ਕਿਹਾ ਹਨਾ?
ਹਾਂ, ਮੈਂ ਸਾਰਾ ਕੁਝ ਦੱਸਦਾ।
ਜਿਹੜੀ ਬਾਈ ਨੇ ਗੱਲ ਦੱਸੀ ਐ rajveer ਨੇ, ਉਹ ਸਹੀ ਐ?
ਹਾਂ ਬਾਈ, ਸਹੀ ਆ। ਇਸੇ ਕਰਕੇ ਵੀਰੇ ਮੈਂ ਤਾਂ ਡੇਢ ਸਾਲ ਦੀ ਆਈ ਨਹੀਂ, ਤਾਂ ਹੀ ਕਰਕੇ ਮੈਂ ਨਿੱਕੀ ਨੂੰ ਵੀ ਫੋਨ ਲਾਤਾ। ਮੈਂ ਕਿਹਾ ਭਾਬੀ ਚੰਗਾ ਤਾਂ ਸਮਝਦੀ ਨਹੀਂ ਆਪਾਂ ਨੂੰ।
ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਾ?
ਭਰਾਵਾ ਤੂੰ ਕੱਲਾ ਕੱਲਾ ਹੈਗਾ ਸਾਡਾ, ਮੈਂ ਕਿਹਾ ਮੈਂ ਟੈਨਸ਼ਨ ਲਏਗਾ।
ਤੇ ਤੁਹਾਡੇ ਬਿਨਾਂ ਭੈਣੇ ਮੇਰਾ ਵੀ ਕੌਣ ਐ? ਕੱਲ ਨੂੰ ਨਿੱਕੀ ਨੂੰ ਵੀ ਕਹਿ ਦੀ ਤੇ ਤੂੰ ਵੀ ਆਉਣਾ ਬਾਈ, ਇਹਨੂੰ ਭੇਜਣਾ ਤੇ ਉਹਨੂੰ ਜਾ ਕੇ ਮੈਂ ਪੁੱਛਦਾ।
ਮੈਂ ਭੇਜ ਦੂੰ। ਉਹ ਮੱਖਣਾ ਲੜੀ ਨਾ ਯਾਰ।
ਨਹੀਂ ਬਾਈ, ਲੜਨ ਵਾਲੀ ਗੱਲ ਨਹੀਂ, ਇਹ ਚ ਮੇਰੀ ਵੀ ਕੀ ਇੱਜ਼ਤ ਰਹੂਗੀ ਜੇ ਮੇਰੀਆਂ ਭੈਣਾਂ ਹੀ ਨਾ ਮੇਰੇ ਘਰੇ ਆਉਣਗੀਆਂ ਤਾਂ।
ਚਾਹ ਪਾਣੀ ਤਾਂ ਪੀ ਜਾਂਦਾ।
ਬਸ ਚਾਹ ਪਾਣੀ ਮੈਂ ਫੇਰ ਹੀ ਪੀਊਂਗਾ।
ਤੁਸੀਂ ਕਾਹ ਤੋਂ ਉਹਨੂੰ ਕੁਛ ਕਹਿਣਾ ਸੀਗਾ ਮੱਖਣ ਨੂੰ, ਪਤਾ ਉਹਦਾ ਗੁੱਸਾ ਕਿੰਨਾ ਭੈੜਾ, ਹੁਣ ਮੈਨੂੰ ਉਹਦੇ ਮਗਰ ਜਾਣਾ ਪਊਗਾ ਤੇ ਮੈਂ ਤਾਂ ਜਾਣੀ ਆ ਉਹਦੇ ਮਗਰ।
ਚੱਲ ਕੋਈ ਨੀ, ਮੈਂ ਵੀ ਚੱਲਦਾ। ਚਲੋ।
ਚਾਚੀ ਘਰੇ ਹੀ ਆ?
ਆ ਜਾ ਬਲਜੀਤ, ਮੈਂ ਕਿਹਾ ਘਰੇ ਹੀ ਆ। ਬਹਿ ਜਾ। ਹੋਰ ਕਿਵੇਂ, ਠੀਕ ਆ?
ਚਾਚੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਅਮਰਜੀਤ ਕਿੱਥੇ ਆ?
ਉਹ ਨਾ ਜਵਾੜੇ 'ਚ ਗਈ ਹੋਈ ਆ।
ਚਾਚੀ, ਮੈਂ ਗੱਲ ਤਾਂ ਕਰਦੀ ਆ, ਜੇ ਕਿਸੇ ਕੋਲ ਗਾਂਹ ਨਹੀਂ ਕਰਨੀ ਤਾਂ ਫਿਰ ਸਾਡੇ ਘਰੇ ਲੜਾਈ ਪੈ ਜੂਗੀ।
ਨਹੀਂ ਨਹੀਂ, ਮੈਂ ਤਾਂ ਗੱਲ ਕੀ ਕਿਸੇ ਕੋਲੇ ਕਰਨੀ, ਤੂੰ ਮੈਨੂੰ ਐਂ ਦੱਸ ਵੀ ਕੀ ਗੱਲ ਆ।
ਚਾਚੀ, ਤੇਰੀ ਪੋਤੀ ਕਈ ਵਾਰ ਸ਼ਹਿਰ 'ਚ ਦੇਖੀ ਆ, ਮਣ ਮਣ ਸੁਰਖੀ ਲੱਗੀ ਹੁੰਦੀ ਆ। ਚਾਚੀ, ਕੁਆਰੀਆਂ ਕੁੜੀਆਂ ਨੂੰ ਸੁਰਖੀ ਲਾਈ ਸ਼ੋਭਾ ਨਹੀਂ ਦਿੰਦੀ।
ਨਾ ਬਲਜੀਤ, ਤੈਨੂੰ ਕੋਈ ਭੁਲੇਖਾ ਪੈ ਗਿਆ। ਸਾਡੀ ਮਨਪ੍ਰੀਤ ਤਾਂ ਚੌਵੀ ਘੰਟੇ ਮੇਰੇ ਅੱਖਾਂ ਦੇ ਸਾਹਮਣੇ ਰਹਿੰਦੀ ਹੈ, ਉਹ ਨਹੀਂ ਇਹੋ ਜਿਹਾ ਕੰਮ ਕਰਦੀ।
ਚਾਚੀ, ਮੈਂ ਤੈਨੂੰ ਤਾਂ ਦੱਸਣ ਆ ਗਈ, ਤੁਸੀਂ ਆਪਦੇ ਆ, ਕੱਲ੍ਹ ਨੂੰ ਕੁੜੀ ਹੱਥੋਂ ਨਿਕਲ ਗਈ, ਬਾਅਦ 'ਚ ਪਛਤਾਓਗੇ।
ਬਲਜੀਤ, ਗੱਲ ਤੇਰੀ ਵੀ ਸਹੀ ਆ, ਤੂੰ ਕਿਹੜਾ ਸਾਡਾ ਬੁਰਾ ਸੋਚਦੀ ਆ। ਜੇ ਮੈਨੂੰ ਇਸ ਗੱਲ ਦਾ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਕੁੜੀ ਦੇ ਜਵਾੜੇ ਭੰਨਦੀ, ਪਰ ਇਹਦੀ ਮਾਂ ਹੀ ਇਹੋ ਜਿਹਾ ਕੁਛ ਲਿਆ ਕੇ ਦਿੰਦੀ ਹੋਊਗੀ। ਆ ਜਾਂਦੇ ਅਮਰਜੀਤ ਨੂੰ, ਕਰਦੀ ਉਹਦੇ ਨਾਲ ਮੈਂ ਗੱਲ।
ਚਾਚੀ ਚੰਗਾ, ਮੈਂ ਚੱਲਦੀ ਆ, ਹੁਣ ਗੌਰ ਰੱਖੀ ਪੂਰੀ ਕੁੜੀ ਦੀ।
ਕੋਈ ਨਹੀਂ। ਇੱਧਰ ਆ ਨੀ, ਉਰਾਂ ਆ ਕੇ ਮੇਰੀ ਗੱਲ ਸੁਣ।
ਕੀ ਹੋ ਗਿਆ ਬੀਬੀ?
ਇੱਧਰ ਮੇਰੇ ਮੂਹਰੇ ਬੈਠ ਤੇ ਗੱਲ ਸੁਣ।
ਬੀਬੀ ਤੂੰ ਵੀ ਕਿਤੇ ਹੱਸੀ ਜਾਂਦੀ ਰਹਿੰਦੀ ਆ, ਕਿਤੇ ਐਵੇਂ ਹੀ ਤਪਣ ਲੱਗ ਜਾਂਦੀ। ਦੱਸ ਹਾਂ ਕੀ ਹੋ ਗਿਆ?
ਹਾਂ ਤਪਣਾ ਹੀ ਹੈ ਨਾ, ਤੇਰੀ ਧੀ ਦੇ ਹਾਰ ਸ਼ਿੰਗਾਰ ਤੇ ਨਾ ਹਜੇ ਥੋੜ੍ਹਾ ਜਿਹਾ ਕੱਚ ਆ।
ਤੇ ਤੂੰ ਐਂ ਕਰ, ਇੱਕ ਕੰਨਾਂ ਨੂੰ ਕਾਂਟੇ ਲਿਆ ਦੇ ਤੇ ਇੱਕ ਚੂੜਾ ਪਵਾ ਦੇ ਉਹਦੇ।
ਬੀਬੀ ਇਹ ਕੀ ਬੋਲੀ ਜਾਨੀ ਆ? ਸੁੱਖੀ ਸਾਂਦੀ ਮੈਂ ਕੁਵਾਰੀ ਆਪਦੀ ਕੁੜੀ ਨੂੰ ਕਾਹਦੇ ਵਾਸਤੇ ਚੂੜਾ ਲਿਆ ਕੇ ਦੇਵਾਂ?
ਫਿਰ ਕੁਆਰੀ ਕੁੜੀ ਦੇ ਸੁਰਖੀ ਲਵਾ ਕੇ ਕਾਹਤੋਂ ਭੇਜਦੀ ਆ?
ਬੀਬੀ ਐਵੇਂ ਨਾ ਮੇਰੀ ਧੀ ਤੇ ਤੋਹਮਤ ਨਾ ਲਾ। ਤੈਨੂੰ ਦੱਸ ਕਿਹਨੇ ਕਿਹਾ? ਮੇਰੇ ਮੂੰਹ ਤੇ ਲਿਆ।
ਪਰ ਮੈਨੂੰ ਜਿਹਨੇ ਮਰਜ਼ੀ ਕਹਿਤਾ, ਜਦੋਂ ਤੇਰੀ ਧੀ ਸਕੂਲ ਜਾਂਦੀ ਨਾ ਤੇ ਉਹਦੇ ਮਨ ਮਨ ਸੁਰਖੀ ਥੱਪੀ ਹੁੰਦੀ ਆ।
ਬੀਬੀ ਮੈਨੂੰ ਨਹੀਂ ਪਤਾ ਮੇਰੀ ਕੁੜੀ ਸੁਰਖੀ ਲਾਉਂਦੀ ਆ। ਬੀਬੀ ਜੇ ਤੇਰੀ ਗੱਲ ਸੱਚੀ ਹੋਈ ਨਾ, ਉਹਦੀ ਰੇਲ ਤਾਂ ਮੈਂ ਆਪੇ ਹੀ ਬਣਾਉ। ਇੱਕ ਵਾਰੀ ਤੂੰ ਮਨਪ੍ਰੀਤ ਆਈ ਨਾ ਲੜੀ ਨਾ, ਤੇ ਅੱਜ ਤੋਂ ਬਾਅਦ ਚ ਉਹਦੀ ਨਿਗਾਹ ਮੈਂ ਆਪੇ ਹੀ ਰੱਖੂੰਗੀ।
ਇਹਨੂੰ ਪਤਾ ਨਹੀਂ ਵੀ ਮਨਪ੍ਰੀਤ ਸੁਰਖੀ ਲਾਉਂਦੀ ਹੈ ਕਿ ਮੇਰੇ ਕੋਲੇ ਡਰਾਮਾ ਕਰਦੀ ਹੈ। ਵੇ ਨਹੀਂ ਇੱਕ ਦੋ ਦਿਨ ਮੈਨੂੰ ਰੇਲ ਤਾਂ ਮੈਂ ਆਪ ਹੀ ਬਣਾ ਦੂੰਗੀ।
ਹੈਲੋ। ਹਾਂਜੀ, ਅਤੇ ਮੈਂ ਨਾ ਪੰਦਰਾਂ ਮਿੰਟ ਤੱਕ ਇੱਥੋਂ ਬੱਸ ਬੈਠੂੰਗੀ ਅਤੇ ਤੁਸੀਂ ਬਾਈਕ ਲੈ ਕੇ ਨਾ ਅੱਗੇ ਆ ਜਿਓ। ਤੁਸੀਂ ਅੱਗੇ ਵੀ ਲੇਟ ਹੋ ਜਾਂਦੇ ਆ। ਹਾਂਜੀ, ਅਤੇ ਤੁਸੀਂ ਹੁਣੇ ਤੁਰ ਪਓ। ਓਕੇ।
ਦੇਖਾਂ ਤਾਂ ਸਹੀ ਕੀ ਕਰੀ ਜਾਂਦੀ ਕੁੜੀ ਜੀ। ਮਨਪ੍ਰੀਤ, ਆ ਮੂੰਹ ਤੋਂ ਲਾ ਕੱਪੜਾ।
ਹਾਂਜੀ ਮੰਮੀ, ਦੱਸੋ ਤੁਸੀਂ।
ਮੈਂ ਕਿਹਾ ਤੈਨੂੰ ਕੱਪੜਾ ਲਾ ਮੂੰਹ ਤੋਂ।
ਮੰਮੀ, ਬਾਹਰ ਧੁੱਪ ਬਹੁਤ ਆ, ਮੈਂ ਤਾਂ ਕਰਕੇ ਫੇਸ ਕਵਰ ਕਰਕੇ ਜਾਂਦੀ ਹਾਂ ਆਪਣਾ।
ਮਨਪ੍ਰੀਤ, ਇੱਕ ਵਾਰੀ ਕੱਪੜਾ ਲਾ ਮੂੰਹ ਤੋਂ। ਲਾਉਂਦੀ ਨਹੀਂ। ਆਹ ਕਿੱਥੋਂ ਸਿੱਖ ਲਿਆ ਤੂੰ? ਮੈਂ ਕੁਛ ਬੋਲੀ ਜਾਂਦੀ ਆ, ਜਵਾਬ ਦੇ ਮੈਨੂੰ।